ਹੋਰ ਫਿਰ ਦਲੇਰ, ਕੀ ਹਾਲ ਚਾਲ ਨੇ?
ਵਧੀਆ ਵਧੀਆ ਬਾਬਾ, ਤੂੰ ਦੱਸ।
ਬਸ ਵਧੀਆ ਵਧੀਆ।
ਇੱਕ ਨਾ ਬੜਾ ਸੰਜੀਦਗੀ ਭਰਪੂਰ ਮੁੱਦਾ
ਅੱਛਾ, ਕਿਹੜਾ?
ਵੀ ਭਾਈ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ 'ਚ ਛੜਿਆਂ ਦੀ ਗਿਣਤੀ ਵਧਣ ਵਾਲੀ ਆ।
ਆਉਣ ਵਾਲੇ ਟਾਈਮ ਦੇ ਵਿੱਚ?
ਆਉਣ ਵਾਲੇ ਟਾਈਮ 'ਚ।
ਅੱਛਾ, ਉਹ ਕਿਵੇਂ?
ਹੁਣ ਤੇਰੇ ਮੂਹਰੇ ਹੀ ਹੈ, ਠੀਕ ਹੈ, ਹਰੇਕ ਜਵਾਕ ਪ੍ਰੈਫਰੈਂਸ ਦਿੰਦਾ, ਕੋਈ 12ਵੀਂ ਕਰ ਜਾਂਦਾ ਉਰੇ ਦਿੰਦਾ ਹੈ ਨਾ, ਮੋਸਟਲੀ ਕੁੜੀਆਂ ਪ੍ਰੈਫਰੈਂਸ ਕੁੜੀਆਂ ਦੀ ਜਾਂ ਮੁੰਡਿਆਂ ਦੀ ਇੱਥੇ ਕੈਨੇਡਾ ਬਣ ਰਹੀ ਹੈ ਨਾ ਅੱਜ ਦੇ ਟਾਈਮ।
ਹੂੰ। ਹੂੰ। ਕੋਈ ਵੀ ਕੈਨੇਡਾ ਦੀ। ਹੂੰ। ਹੂੰ। ਹਾਂ।
ਹਾਲਾਂਕਿ ਹਾਲਾਤ ਅੱਜ ਦੇ ਟਾਈਮ ਬਹੁਤ ਮਾੜੇ ਨੇ, ਅੱਜ ਦੇ ਟਾਈਮ ਵੀ ਇਹ ਹਾਲਾਤ ਮਤਲਬ ਜੇ ਉਹਨਾਂ ਦੀ ਪ੍ਰੈਫਰੈਂਸ ਬਣ ਰਹੀ ਹੈ ਤਾਂ ਗੱਲ ਕੋਈ ਆਮ ਨਹੀਂ ਹੈਗੀ ਇਹ, ਹੈ ਨਾ।
ਹੂੰ।
ਅਤੇ ਉੱਤੋਂ ਵਿਆਹ ਸ਼ਾਦੀ 'ਤੇ ਆ ਜਾ ਗੱਲ, ਹੈ ਨਾ।
ਹਾਂ।
ਹੁਣ ਕੋਈ ਵੀ ਹੈ, ਕੋਈ ਵੀ ਮਤਲਬ ਪਹਿਲਾਂ ਤਾਂ ਹੁਣ ਪੇਰੈਂਟਸ 'ਤੇ ਵੀ ਆ ਜਾ, ਉਹ ਵੀ ਐਂ ਲੱਭਦੇ ਨੇ ਵੀ ਭਾਈ ਜਾਂ ਤਾਂ ਮੁੰਡਾ ਉੱਧਰਲਾ ਹੋਵੇ ਜਾਂ ਕੁੜੀ ਉੱਧਰਲੀ ਹੋਵੇ, ਠੀਕ ਹੈ।
ਹਾਂ।
ਅਤੇ ਉੱਤੋਂ ਜਿਹੜੇ ਅੱਜ ਕੱਲ੍ਹ ਦੇ ਜਵਾਕ ਨੇ ਜਾਂ ਇਹ ਜੇ ਉਰੇ ਵੀ ਵਿਆਹ ਕਰਾਉਂਦੇ ਨੇ, ਆਪ ਵੀ ਕਰਾਉਂਦੇ ਨੇ, ਘਰਦਿਆਂ ਤੋਂ ਬਾਹਰ ਜਾ ਕੇ ਵੀ ਕਰਾ ਰਹੇ ਨੇ ਵਿਆਹ, ਹੈ ਨਾ, ਤਾਂ ਉਹਦੇ ਵੀ ਸਿੱਟੇ ਕਿਤੇ ਨਾ ਕਿਤੇ ਇਹੀ ਨਿਕਲ ਰਹੇ ਨੇ ਵੀ ਉਹਨਾਂ ਦਾ ਰਹਿਣਾ ਮਨਜ਼ੂਰ ਇੱਥੇ ਹੀ ਹੋਇਆ ਹੋਇਆ।
ਹੂੰ। ਹੂੰ।
ਅਤੇ ਦੂਜੇ ਬਾਈ ਪੀਆਰਾਂ ਵੇਚੀਆਂ ਜਾ ਰਹੀਆਂ ਨੇ, ਪੀਆਰਾਂ ਵੇਚੀਆਂ ਜਾ ਰਹੀਆਂ ਨੇ ਵਿਆਹਾਂ ਦੇ ਨਾਮ 'ਤੇ, ਠੀਕ ਹੈ।
ਬਿਲਕੁਲ। ਪੀਆਰ। ਹੂੰ।
ਹੁਣ ਜਦੋਂ ਆਹ ਸਾਰਾ ਕੁਛ ਹੋ ਰਿਹਾ, ਜਿਹੜਾ ਉੱਥੇ ਤੇਰੇ ਮੇਰੇ ਵਰਗਾ ਰਹਿ ਰਿਹਾ ਪੰਜਾਬ, ਹੈ ਨਾ, ਜਦੋਂ ਉਹ ਸੋਚਦਾ ਵੀ ਨਹੀਂ ਯਾਰ ਆਪਾਂ ਇੱਥੇ ਹੀ ਠੀਕ ਹੈ, ਇੱਥੇ ਹੀ ਲੋਟ ਹੈ ਨਾ ਸਾਰਾ ਕੁਛ, ਨਹੀਂ ਆਪਾਂ ਕਿਸੇ ਦੇ ਗੁਲਾਮੀ ਕਰਨੀ, ਨਹੀਂ ਦਿਹਾੜੀਆਂ ਕਰਨੀਆਂ ਨਾ,
ਹੂੰ। ਹੂੰ। ਹੂੰ।
ਉਹ ਤਾਂ ਮਜਬੂਰ ਹੋਇਆ ਨਾ।
ਬਿਲਕੁਲ।
ਬੇਦਾਗ ਬੰਦਾ, ਕੋਈ ਉਹ ਨਹੀਂ, ਕਿਰਦਾਰ ਸਾਫ਼ ਆ, ਕੋਈ ਨਸ਼ਾ ਕੋਈ ਕੁਛ ਨਹੀਂ, ਘਰ ਬਾਰ ਵੀ ਠੀਕ ਠਾਕ, ਰਿਸ਼ਤੇ ਨਹੀਂ ਹੋ ਰਹੇ ਯਾਰ।
ਹੂੰ। ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ। ਬਿਲਕੁਲ। ਹੂੰ। ਕੰਮ ਵੀ ਕਰਦਾ, ਮਿਹਨਤੀ ਵੀ ਆ, ਪਰ ਰਿਸ਼ਤਾ ਨਹੀਂ ਹੁੰਦਾ ਕਿਉਂਕਿ ਕੈਨੇਡਾ ਨਹੀਂ ਜਾ ਰਿਹਾ ਹੈਗਾ ਉਹ, ਜਾਂ ਫਿਰ ਉਹ ਕੈਨੇਡਾ ਵਾਲੀ ਕੁੜੀ 'ਤੇ ਪੈਸੇ ਲਾ ਰਿਹਾ ਹੈਗਾ, ਹੈ ਨਾ?
ਕੰਮ ਵੀ ਕਰਦਾ, ਮਿਹਨਤੀ ਵੀ ਆ, ਸਾਰਾ ਕੁਛ ਆ। ਹਾਂ ਹਾਂ ਹਾਂ। ਹੂੰ ਹੂੰ।
ਉਹੀ ਆ। ਹੁਣ ਆਪਾਂ ਵਿਆਹ ਨੂੰ ਰਿਸ਼ਤਾ ਥੋੜ੍ਹਾ ਤਾਂ ਵਪਾਰ ਕਹਾਂਗੇ ਦਲੇਰ।
ਉਹੀ ਵਪਾਰ ਹੈ।
ਬਿਲਕੁਲ, ਵਪਾਰ ਸ਼ੁਰੂ ਹੋ ਜਾਂਦਾ ਉੱਥੋਂ ਹੀ, ਆਈਲੈਟਸ ਤੋਂ ਸ਼ੁਰੂ ਹੋ ਜਾਂਦਾ।
ਹਾਂ ਹਾਂ ਹੂੰ।
ਕੁੜੀ ਨੇ ਆਈਲੈਟਸ ਕਰ ਲਈ, ਵਪਾਰ ਸ਼ੁਰੂ ਹੋ ਗਿਆ, ਚਲੋ ਮੁੰਡਾ ਭਾਲ ਲਓ, ਜਾਂ ਫਿਰ ਮੁੰਡੇ ਨੇ ਕਰ ਲਈ, ਵਪਾਰ ਸ਼ੁਰੂ ਹੋ ਗਿਆ, ਕੁੜੀ ਭਾਲ ਲਓ।
ਸਹੀ ਗੱਲ। ਹੂੰ। ਹਾਂ।
ਰਿਸ਼ਤਾ ਥੋੜ੍ਹਾ ਨਾ ਹੋ ਰਿਹਾ।
ਕੁੜੀ ਭਾਲ ਲਓ। ਹੂੰ
ਅੱਜ ਪਹਿਲਾਂ ਤਾਂ ਮੈਰਿਜ ਬਿਊਰੋ 'ਚ ਰਿਸ਼ਤੇ ਹੁੰਦੇ ਸੀ, ਅੱਜ ਕੱਲ੍ਹ ਤਾਂ ਆਈਲੈਟਸ ਸੈਂਟਰ ਦੇ ਵਿੱਚ ਹੋ ਰਹੇ ਨੇ, ਹੈ ਨਾ?
ਹੂੰ।
ਅਤੇ ਇਸ ਤੋਂ ਬਾਅਦ ਕੈਨੇਡਾ ਆ ਜਾਂਦਾ ਜਵਾਕ, ਫਿਰ ਉਸ ਤੋਂ ਬਾਅਦ ਫਿਰ ਨਵਾਂ ਵਪਾਰ ਸ਼ੁਰੂ ਹੁੰਦਾ, ਮੁੰਡਾ ਸਾਡਾ ਕੈਨੇਡਾ ਜਾਂ ਕੁੜੀ ਸਾਡੀ ਕੈਨੇਡਾ, ਚਲੋ ਜੀ ਦਿਓ 20 ਲੱਖ, ਸਾਡਾ ਖਰਚਾ ਹੋਇਆ, ਸਾਡਾ 20 ਲੱਖ ਲੱਗ ਗਿਆ।
ਸਹੀ ਗੱਲ ਹੈ, ਸਹੀ ਗੱਲ ਹੈ।
ਕਈ ਮਾਂ ਬਾਪ ਕੁੜੀਆਂ ਨੂੰ, ਮਤਲਬ ਜਦੋਂ ਮਰਜ਼ੀ ਦੇਖ ਲਓ ਆਪਾਂ, ਕੈਨੇਡਾ ਦੇ ਵਿੱਚ ਜਿੰਨੇ ਵੀ ਗਏ ਨੇ ਜਵਾਕ, ਉਹਨਾਂ ਦੇ ਵਿੱਚੋਂ ਕੁੜੀਆਂ ਦੀ ਰੇਸ਼ੋ ਜ਼ਿਆਦਾ। ਉਹ ਕਿਉਂ? ਜਿਵੇਂ ਹੁੰਦਾ ਨਹੀਂ ਗਾ ਪਹਿਲਾਂ ਨੋਰਮਲ ਤਾਂ ਇੰਡੀਆ ਦੇ ਵਿੱਚ ਅੱਜ ਕੱਲ੍ਹ ਵਿਆਹ ਕੁੜੀਆਂ ਦੇ ਸਿਰਫ ਤਾਂ ਕਰਕੇ ਨਹੀਂ ਕਰ ਰਹੇ, ਪਹਿਲੀ ਗੱਲ ਤਾਂ ਮਾਂ ਬਾਪ ਦਾ ਸੁਪਨਾ ਹੁੰਦਾ ਵੀ ਜੇ ਸਾਡੀ ਕੁੜੀ ਜਾਊਗੀ ਸਾਨੂੰ ਲੈ ਕੇ ਜਾਊਗੀ।
ਹਾਂ ਹਾਂ। ਹੂੰ।
ਜੇ ਕੁੜੀ ਨੂੰ ਇੰਡੀਆ ਰੱਖਾਂਗੇ ਤਾਂ ਵੀ ਵਿਆਹ 'ਤੇ 20-25 ਲੱਗ ਜੂ, 20-25 ਇਸ ਤੋਂ ਚੰਗਾ ਫਿਰ ਅਸੀਂ ਉੱਥੇ ਲਾ ਦਈਏ, ਕੈਨੇਡਾ ਲਾ ਦਈਏ, ਆਈਲੈਟਸ 'ਤੇ ਬਾਹਰ 'ਤੇ ਲਾ ਦਈਏ, ਕੁੜੀ ਆਪ ਬਾਹਰ ਜਾ ਕੇ ਵਿਆਹ ਵੂਹ ਦਾ ਆਪ ਪੈਸੇ ਇਕੱਠੇ ਕਰ ਲੂਗੀ, ਹੈ ਨਾ?
ਆਈਲੈਟਸ ਤੇ ਲਾ ਦੀ ਆਹੋ। ਹੂੰ।
ਅਤੇ ਉਸ ਤੋਂ ਬਾਅਦ ਜੇ ਵੀ ਹੁੰਦਾ ਕਿ ਵਿਆਹ ਵੀ ਟਾਈਮ 'ਤੇ ਕਰਨਾ, ਤਾਂ ਇਹ ਗੱਲ ਹੁੰਦੀ ਹੈ ਕਿ ਚਲੋ ਸਾਡੀ ਕੁੜੀ ਕੈਨੇਡਾ ਵਗ ਗਈ, ਅਸੀਂ ਲਾਇਆ 20 ਲੱਖ, ਸਾਨੂੰ 25 ਲੱਖ ਦੇ ਦਿਓ, ਕੈਨੇਡਾ ਤੁਹਾਡੇ ਮੁੰਡੇ ਨੂੰ ਕੁੜੀ ਸਾਡੀ ਲੈ ਜੂਗੀ, ਹੈ ਨਾ? ਫਿਰ ਇੱਥੇ ਵਪਾਰ ਹੋ ਗਿਆ। ਉਸ ਤੋਂ ਬਾਅਦ PR 'ਤੇ ਤਾਂ ਵਪਾਰਾਂ ਦੇ ਮੈਂ ਕਹਿੰਦਾ ਵੀ ਹੱਦ ਏ ਕੰਪਲੀਟ ਹੋ ਜਾਂਦੀ ਹੈ। ਜਦੋਂ ਇਹ ਹੁੰਦਾ ਨਾ ਚਾਹੇ ਕੁੜੀ ਹੈ ਚਾਹੇ ਮੁੰਡਾ PR ਹੋ ਜੇ, ਐਂ ਨਹੀਂ ਪਤਾ ਵੀ ਹਾਂ 25-30 ਲੱਖ ਉੱਧਰੋਂ ਲੈ ਜਾਂਦੇ ਨੇ ਵਪਾਰ।
ਵਪਾਰ ਆ, ਸੱਚੀ ਗੱਲ ਆ।
ਠੀਕ ਆ, ਮਤਲਬ ਮੈਂ ਦੁਬਾਰੇ ਕਰਦਾ, ਮਤਲਬ ਜਦੋਂ ਜਦੋਂ PR ਹੋ ਜਾਂਦੀ ਆ, PR ਤੋਂ ਬਾਅਦ ਤਾਂ ਵਪਾਰ ਦੀ ਹੱਦ ਨਵੀਂ ਸ਼ੁਰੂ ਹੁੰਦੀ ਆ, ਹੈ ਨਾ।
ਨਾ ਵਪਾਰ ਆ ਬਾਈ। ਹੂੰ ਹੂੰ ਹਾਂ
ਉੱਥੇ ਤਾਂ ਫਿਰ ਇਹ ਚਾਹੇ ਕੁੜੀ PR ਹੋ ਜਾਏ ਚਾਹੇ ਮੁੰਡਾ PR ਹੋ ਜਾਏ, ਕੁੜੀ ਮੁੰਡੇ ਦੀ ਉਮਰ ਤਾਂ ਉਦੋਂ ਤੱਕ 28-30 ਸਾਲ ਹੋ ਜਾਂਦੀ ਆ।
ਹਾਂ
ਫਿਰ ਉਦੋਂ ਬਾਅਦ 'ਚ ਐਂ ਨਹੀਂ ਪਤਾ 30 ਸਾਲ ਦੀ ਕੁੜੀ ਨੂੰ ਪਿੱਛੇ 22 ਸਾਲ ਦਾ ਮੁੰਡਾ ਮਿਲੇ। ਉਦੋਂ ਬਾਅਦ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਹਾਂ ਮੁੰਡਾ 22 ਸਾਲ ਦਾ, ਮੁੰਡੇ ਕੋਲ 25 ਤੋਂ 30 ਕਿੱਲੇ ਜ਼ਮੀਨ ਹੋਣੀ ਚਾਹੀਦੀ ਆ। ਉੱਪਰੋਂ ਆਹ ਗੱਡੀਆਂ ਦੀ ਡਿਮਾਂਡ ਜਾਂ ਹੋਰ ਚੀਜ਼ਾਂ ਦੀ ਡਿਮਾਂਡ ਉਹ ਅਲੱਗ ਹੋ ਜਾਂਦੀ ਆ। ਅਤੇ ਇਹ ਫਿਰ ਰਿਸ਼ਤਾ ਥੋੜ੍ਹਾ ਨਾ ਹੈ, ਵਪਾਰ ਹੋਇਆ। ਪਰ ਉਦੋਂ ਬਾਅਦ ਦੇ ਵਿੱਚ ਜੇ ਆਪਾਂ ਸਾਰੇ ਰਿਸ਼ਤਿਆਂ ਨੂੰ ਦੇਖੀਏ ਜਿਹੜੇ ਇਸ ਵੇਲੇ ਰਿਸ਼ਤੇ ਹੋਏ, ਕਈ ਵਾਰ ਤਾਂ ਉਹ ਕੈਨੇਡਾ ਤੱਕ ਪਹੁੰਚਦੇ ਨਹੀਂ ਹੈਗੇ, ਕਿਉਂਕਿ ਕਈਆਂ ਦੀ ਆਇਲਸ ਨਹੀਂ ਕਲੀਅਰ ਹੁੰਦੀ, ਕਈਆਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ।
ਹੂੰ ਹੂੰ
ਫਿਰ ਉਹਨਾਂ ਨੂੰ ਇੱਕ ਸਮਝੌਤਾ ਹੀ ਚਲਾਉਣਾ ਪੈਂਦਾ ਕਿ ਹਾਂ ਵਿਆਹ ਤਾਂ ਸਾਡਾ ਬਾਹਰ ਜਾਣ ਕਰਕੇ ਹੋਇਆ ਸੀ, ਪਰ ਸਾਨੂੰ ਇੱਥੇ ਹੀ ਰਹਿਣਾ ਪਊਗਾ। ਫਿਰ ਉਹਨਾਂ ਦੀ ਉਹ ਲਾਈਫ ਨਹੀਂ ਰਹਿੰਦੀ ਹੈਗੀ ਜਿਹੜੀ ਨੋਰਮਲ ਬਿਨਾਂ ਕਿਸੇ ਐਕਸਪੈਕਟੇਸ਼ਨ ਤੋਂ ਰਹਿਣੀ ਚਾਹੀਦੀ ਸੀ। ਹੁਣ ਉਹਨਾਂ ਦੀਆਂ ਹੋਪਾਂ ਜ਼ਿਆਦਾ ਹੁੰਦੀਆਂ ਨੇ, ਫਿਰ ਰਹਿ ਬੰਦਾ ਫੇਰ ਪਿੱਛੇ ਜਾਂਦਾ। ਅਤੇ ਜਦੋਂ ਬਾਹਰ ਆ ਕੇ ਛੋਟੇ ਛੋਟੇ ਜਵਾਕਾਂ ਦੀ 18 18 19 19 ਸਾਲ ਦੀ ਉਮਰ ਦੇ ਵਿੱਚ ਵਿਆਹ ਹੋ ਜਾਂਦੇ ਨੇ, ਅਤੇ ਬਹੁਤ ਸਾਰੇ ਮੈਚਿਓਰ ਨਹੀਂ ਹੁੰਦੇ ਹੈਗੇ ਉਹ ਉਮਰ ਦੇ ਵਿੱਚ, ਪਰ ਜਦੋਂ ਵਿਆਹ ਹੋ ਜਾਂਦਾ ਫਿਰ ਉਦੋਂ ਬਾਅਦ 'ਚ ਉਹਨਾਂ ਦੇ ਵਿੱਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀਆਂ ਨੇ।
ਹੂੰ
ਉਦੋਂ ਬਾਅਦ 'ਚ ਇਹ ਗੱਲ ਵੀ ਹੁੰਦੀ ਜੇ ਕੁੜੀ ਮੁੰਡਾ 'ਚੋਂ ਦੋਨਾਂ 'ਚੋਂ ਜੇ ਕੁੜੀ ਮੁੰਡੇ ਨੂੰ ਲੈ ਕੇ ਆਈ ਆ, ਤਾਂ ਇਹ ਵੀ ਰਹਿ ਜਾਂਦਾ ਕਿ ਇੱਕ ਪ੍ਰਾਊਡ ਨਹੀਂ ਰਹਿ ਜਾਂਦਾ ਸਾਰੀ ਉਮਰ ਦੇ ਵਿੱਚ, ਸੁਣਾਉਣਾ ਹੀ ਹੋ ਜਾਂਦਾ ਕਿ ਹਾਂ ਵੀ ਤੈਨੂੰ ਤਾਂ ਮੈਂ ਲੈ ਕੇ ਆਇਆ ਜਾਂ ਤੈਨੂੰ ਮੈਂ ਲੈ ਕੇ ਆਇਆ, ਲਾਂਭਾ ਹੀ ਰਹਿ ਜਾਂਦਾ, ਹੈ ਨਾ।
ਲਾਂਭਾ। ਹੂੰ ਹੂੰ
ਅਤੇ ਇਹ ਫਿਰ ਉੱਥੇ ਫਿਰ ਹੁਣ ਇੰਨੇ ਤਲਾਕ ਕਿਉਂ ਹੋ ਰਹੇ ਨੇ? ਬਾਹਰ ਆਉਂਦੇ ਨੇ ਅੱਜ ਕੱਲ੍ਹ ਛੋਟੇ ਛੋਟੇ ਜਵਾਕਾਂ ਦੇ 18 18 19 19 ਸਾਲ ਦੇ ਕੁੜੀ ਮੁੰਡਿਆਂ ਦੇ ਇੱਥੇ ਵਿਆਹ ਹੋ ਕੇ ਇੱਥੇ ਆਉਂਦੇ ਨੇ, ਜਾਂ ਫਿਰ ਕਈ ਵਾਰ ਇੱਥੇ ਆ ਕੇ ਵਿਆਹ ਕਰਵਾ ਲੈਂਦੇ ਨੇ, ਅਤੇ ਉਦੋਂ ਬਾਅਦ 'ਚ ਇੱਕ ਦੂਜੇ ਦੇ ਅਸੌਲਟ ਦੇ ਕੇਸ ਪਾ ਰਹੇ ਨੇ ਉਹ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਹੈਗਾ ਵੀ ਹਾਂ ਵੀ ਆਪਾਂ ਕਿਵੇਂ ਇੱਕ ਘਰ ਦੇ ਵਿੱਚ ਰਹਿਣਾ, ਕਿਵੇਂ ਇੱਕ ਦੂਜੇ ਦੀਆਂ ਗੱਲਾਂ ਨੂੰ ਸਮਝਣਾ, ਕਿਵੇਂ ਜੇ ਕਿਸੇ ਦਾ ਆਰਗੂਮੈਂਟ ਦੇ ਵਿੱਚ ਕੋਈ ਉੱਪਰ ਨੀਚੇ ਹੋਇਆ ਤਾਂ ਕਿਵੇਂ ਆਪਾਂ ਉਸ ਗੱਲ ਨੂੰ ਕੰਟਰੋਲ ਕਰਨਾ, ਨਾ ਇੱਥੇ ਮਾਂ ਬਾਪ ਹੁੰਦੇ ਨੇ ਨਾਲ, ਹੈ ਨਾ।
ਹੂੰ ਹੂੰ ਹੂੰ
ਅਤੇ ਉਦੋਂ ਬਾਅਦ 'ਚ ਇੱਕ ਹੋਰ ਗੱਲ ਆ, ਮਾਂ ਬਾਪ ਵੀ ਅੱਜ ਕੱਲ੍ਹ ਇੰਨੇ ਕੁ ਲਾਲਚ ਦੇ ਵਿੱਚ ਆ ਗਏ। ਮੈਂ ਕਈ ਕੇਸ ਤਾਂ ਕੈਨੇਡਾ ਦੇ ਵਿੱਚ ਇਹੋ ਜਿਹੇ ਦੇਖੇ ਨੇ ਜਿਹਦੇ ਵਿੱਚ ਕੁੜੀ ਮੁੰਡੇ ਦੀ ਰੇਸ ਤਾਂ ਇਹ ਹੁੰਦੀ ਆ ਵੀ ਕੁੜੀ ਦੀ ਇਹ ਹੁੰਦੀ ਹੈ ਕਿ ਮੈਂ ਆਪਦੇ ਮਾਂ ਬਾਪ ਨੂੰ ਬੁਲਾਉਣਾ, ਤੇਰੇ ਮਾਂ ਬਾਪ ਨੂੰ ਨਹੀਂ ਬੁਲਾ ਸਕਦੇ ਹੈਗੇ।
ਹੂੰ ਹੂੰ ਹੂੰ
ਮੁੰਡੇ ਦੀ ਇਹ ਹੁੰਦੀ ਹੈ ਕਿ ਮੈਂ ਆਪਦੇ ਮਾਂ ਬਾਪ ਨੂੰ ਬੁਲਾਉਣਾ, ਤੇਰੇ ਮਾਂ ਬਾਪ ਨੂੰ ਨਹੀਂ ਬੁਲਾ ਸਕਦੇ ਹੈਗੇ। ਅਤੇ ਜੇ ਕੁੜੀ ਦੇ ਮਾਂ ਬਾਪ ਆਉਂਦੇ ਨੇ ਤਾਂ ਮੁੰਡਾ ਇੱਜ਼ਤ ਨਹੀਂ ਕਰਦਾ, ਜੇ ਮੁੰਡੇ ਦੇ ਮਾਂ ਬਾਪ ਆਉਂਦੇ ਨੇ ਤਾਂ ਕੁੜੀ ਇੱਜ਼ਤ ਨਹੀਂ ਕਰਦੀ ਹੈਗੀ।
ਕਨਫਲਿਕਟ ਆ ਜਾਂਦਾ, ਇਹ ਗੱਲ ਹੈਗੀ ਆ, ਇਹ ਸੱਚੀ ਗੱਲ ਆ।
ਬਹੁਤ ਜ਼ਿਆਦਾ ਇਹ ਰਿਐਲਿਟੀ ਹੈ ਬਿਲਕੁਲ।
ਹੂੰ ਕੌੜਾ ਘੁੱਟ ਮਾਪਿਆਂ ਨੂੰ ਭਰਨਾ ਪਿਆ।
ਅਤੇ ਐਵੇਂ ਹੋ ਰਿਹਾ। ਹਾਂ, ਉਸ ਤੋਂ ਬਾਅਦ ਫੇਰ ਸਿਆਪਾ ਇਹ ਪੈਂਦਾ, ਜਿਵੇਂ ਮੈਂ ਕਈ ਦੇਖਿਆ ਵੀ ਮੋਸਟਲੀ, ਮੈਂ ਸਾਰੀਆਂ ਕੁੜੀਆਂ ਨੂੰ ਇੱਥੇ ਗਲਤ ਨਹੀਂ ਕਹਿ ਰਿਹਾ ਹੈਗਾ, ਜ਼ਿਆਦਾਤਰ ਇਹ ਹੁੰਦਾ ਕਿ ਕਈ ਵਾਰ ਗੱਲਾਂ ਗੱਲਾਂ ਦੇ ਵਿੱਚ ਮੇਰੇ ਜਿਹੜਾ ਸਾਹਮਣੇ ਸੀਨ ਹੋਇਆ ਉਹਦੇ ਵਿੱਚ ਕੁੜੀ ਨੇ ਮੁੰਡੇ ਦਾ ਦਿਮਾਗ ਖਰਾਬ ਕਰਕੇ ਰੱਖਿਆ ਪਿਆ। ਮੁੰਡੇ ਨੇ ਆਪਦੇ ਘਰਦਿਆਂ ਨੂੰ ਨਹੀਂ ਬੁਲਾਇਆ ਹੈਗਾ, ਕੁੜੀ ਦੇ ਘਰਦਿਆਂ ਨੂੰ ਹੀ ਬੁਲਾਉਂਦਾ ਇੱਥੇ, ਆਪਦੇ ਘਰਦਿਆਂ ਨੂੰ ਬੁਲਾਉਂਦਾ ਹੀ ਨਹੀਂ ਹੈਗਾ।
ਹੂੰ
ਕਿਉਂਕਿ ਇਹ ਤਾਂ ਚਲੋ ਉਹਨਾਂ ਦੀ ਪਰਸਨਲ ਚੀਜ਼ ਆ, ਪਰ ਇਹ ਗੱਲ ਮੈਨੂੰ ਕਿਸੇ ਖਾਸ ਤੋਂ ਸੁਣਨ ਨੂੰ ਮਿਲੀ ਆ ਜੋ ਐਵੇਂ ਹੋ ਰਿਹਾ।
ਆਹੋ।
ਪਰ ਇਦੋਂ ਬਾਅਦ 'ਚ ਇੱਕ ਹੋਰ ਗੱਲ ਹੋਈ ਉੱਥੇ, ਮੁੰਡੇ ਨੇ, ਹੈ ਨਾ, ਮੁੰਡੇ ਨੇ ਕੁੜੀ ਦੇ ਮਾਂ ਬਾਪ ਨੂੰ ਕਹਿੰਦਾ ਵੀ ਮੈਂ ਜੇ ਤੂੰ ਮੇਰੇ ਨਾਲ ਰਹਿਣਾ ਰਹਿ ਲਾ, ਵੀ ਮੈਂ ਨਹੀਂ ਇੱਥੇ ਤੇਰੇ ਮਾਂ ਬਾਪ ਨੂੰ ਸਾਂਭ ਸਕਦਾ ਹੈਗਾ, ਕਿਉਂਕਿ ਮੁੰਡਾ ਇੱਥੇ ਪਹਿਲਾਂ ਪਤਾ ਨਹੀਂ ਬੋਰਨ ਸੀ, ਪਤਾ ਨਹੀਂ ਕਿਵੇਂ ਸੀ, ਹੈ ਨਾ, ਕਾਫੀ ਟਾਈਮ ਸਾਲ ਪਹਿਲਾਂ ਆਇਆ ਸੀ, ਕੁੜੀ ਬਾਅਦ 'ਚ ਆਈ ਸੀ।
ਹੂੰ। ਬੋਰ ਨਾ ਉਹ ਤਾਂ ਭੁੱਲ ਜਾਓ।
ਹਾਂ, ਬੋਰਨ ਵਾਲੇ ਚਲੋ ਉਹਨਾਂ ਦੇ ਚਲੋ ਹੁੰਦੀ ਨਹੀਂ ਹੈਗੀ, ਪਰ ਉਹ ਕਹਿੰਦੇ ਅਸੀਂ ਨਹੀਂ ਸਾਂਭ ਸਕਦੇ ਹੈਗੇ।
ਬਾਕੀ ਯਾਰ ਐਵੇਂ ਹੈ ਨਾ, ਇਹ ਤਾਂ ਚੱਲ ਅੱਡ ਰਹਿ ਗਈ ਜਿਹਦੇ 'ਚ ਹੋ ਰਿਹਾ, ਠੀਕ ਆ, ਪਰ ਪਿੰਡਾਂ 'ਚ ਵੀ ਹਾਲਾਤ ਵੱਖਰੇ ਨੇ ਨਾ।
ਹੂੰ।
ਹੁਣ ਤੂੰ ਬਾਹਰ ਆਇਆ ਹੋਇਆ, ਆਪਣੇ ਨਾਲ ਦੇ ਕਿੰਨੇ ਬਾਹਰ ਆਏ ਹੋਏ ਨੇ, ਠੀਕ ਆ।
ਹਾਂ।
ਪਿੰਡਾਂ 'ਚ ਦਲਾਲ ਫਿਰਨ ਲੱਗ ਗਏ, ਦਲਾਲ ਫਿਰਨ ਲੱਗ ਗਏ ਘਰਾਂ ਤੱਕ, ਜਦੋਂ ਪਤਾ ਵੀ ਫਲਾਨੇ ਦਾ ਜਵਾਕ ਬਾਹਰ ਆ, ਔਫਰਾਂ ਹੀ ਇਹੋ ਜਿਹੀਆਂ ਲੈ ਕੇ ਆਉਂਦੇ ਨੇ ਯਾਰ ਵੀ ਤੁਸੀਂ ਐਂ ਕਰੋ ਜੀ, ਤੁਹਾਨੂੰ ਆਹ ਕਰਾ ਦਾਂਗੇ ਜੀ, ਵਾਹ ਕਰਾ ਦਾਂਗੇ, ਹੈ ਨਾ, ਕੁੜੀ ਐਵੇਂ ਆ ਵਾਹ, ਹੈ ਨਾ, ਵੀ ਇੱਦਾਂ ਵਿਆਹ ਕਰਾ ਲਓ, ਤੁਹਾਨੂੰ ਉਹ ਚੀਜ਼ਾਂ ਕਰ ਯਾਰ, ਮਤਲਬ ਇਹ ਉਹ ਘਰਾਂ ਤੱਕ ਨਹੀਂ ਬਾਉੜਦੇ ਜਿਨ੍ਹਾਂ ਦੇ ਜਵਾਕ ਉੱਥੇ ਹੀ ਨੇ ਨਾ।
ਬਿਲਕੁਲ। ਬਿਲਕੁਲ। ਹੂੰ।
ਉਹਨਾਂ ਦਾ ਘਰ ਦਾ ਤਾਂ ਇਹਨਾਂ ਨੂੰ ਬਸ ਪਾਸਾ ਵੱਟ ਕੇ ਲੰਘਣ ਵਾਲਾ ਕੰਮ ਆ।
ਬਿਲਕੁਲ।
ਜੇ ਕਰਾਉਣਗੇ ਰਿਸ਼ਤਾ ਤਾਂ ਪੈਸੇ ਬਹੁਤ ਲੈ ਜਾਣਗੇ ਵੀ ਹਾਂ ਜੀ ਤੁਹਾਡਾ ਅੜਿਆ ਹੋਇਆ ਕੰਮ ਕਢਾਵਾਂਗੇ।
ਹਾਂ।
ਹਾਲੇ ਮੁੰਡੇ ਦੀ ਉਮਰ 25-26 ਸਾਲ ਹੀ ਹੁੰਦੀ ਹੈ, ਅੜਿਆ ਹੋਇਆ ਕਿਹੜੇ ਪਾਸੇ ਹੁੰਦਾ ਗਾ?
ਹੂੰ। ਉਹੀ ਤਾਂ ਗੱਲ ਆ।
ਮਤਲਬ ਊਂ ਗੱਲ ਕਹਿਣਾ ਵੀ ਜੋ ਅੱਜ ਦੇ ਹਾਲਾਤ ਹੋ ਰਹੇ ਨੇ, ਜ਼ਮਾਨਾ ਤੁਰ ਕਿੱਧਰ ਨੂੰ ਪਿਆ, ਆਪਣੇ ਪੰਜਾਬੀ ਤੁਰ ਕਿੱਧਰ ਨੂੰ ਪਏ, ਬਹੁਤ ਪੁੱਠੀ ਚਾਲ ਤੁਰ ਪਏ ਨੇ ਇਹ। ਇਹਨਾਂ ਨੂੰ ਐਂ ਨਹੀਂ ਨਾ ਪਤਾ ਵੀ ਅੱਗੇ ਸਰਕਮਸਟੈਂਸ ਇਹਨਾਂ ਦੇ ਕਿੰਨੇ ਭੈੜੇ ਹੋਣਗੇ।
ਹਾਂ, ਉਹੀ ਤਾਂ ਮੈਂ ਕਹਿ ਰਿਹਾ ਮੈਂ ਕਿ ਰਿਸ਼ਤੇ ਨੂੰ ਨਾ ਇੱਕ ਸਪਲੀ ਦੇ ਬਰਾਬਰ ਕਹਿ ਰਿਹਾ ਵੀ ਜਿਵੇਂ ਅੜੀ ਸਪਲੀ ਦੇ ਜਾਂਦੀ ਤੇਰੀ ਕਢਾਵਾਂਗੇ, ਉਵੇਂ ਤੇਰਾ ਰਿਸ਼ਤਾ ਕਢਾਵਾਂਗੇ, ਵੀ ਪਤਾ ਨਹੀਂ ਕੀ ਇਹੋ ਜਿਹਾ ਘਾਟ ਹੁੰਦੀ ਆ ਨਾ।
ਹੂੰ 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 ਹੂੰ। ਹਾਂ ਹਾਂ, ਆਹੋ ਆਹੋ, ਸਹੀ ਗੱਲ ਆ, ਸਹੀ ਗੱਲ ਆ। ਹਾਂ ਹਾਂ ਹਾਂ।
ਜਿਵੇਂ ਇੱਕ ਬੰਦੇ ਨੂੰ ਮੈਂ ਜਾਣਦਾ ਉੱਥੇ ਕਿਸੇ ਇੱਕ ਵਧੀਆ ਇੱਥੇ ਉਹਦਾ ਮਾਲਕ ਆ ਕਿਸੇ ਕੰਪਨੀ ਦਾ, ਅਤੇ ਪੰਜਾਬੀ ਆ ਉਹ, ਉਹਨੂੰ ਆਏ ਨੂੰ ਹੋ ਗਏ 20 ਸਾਲ।
ਹੂੰ। ਹਾਂ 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 ਹਾਂ
ਮੈਂ ਮੇਰੇ ਨਾਲ ਬੈਠੇ ਗੱਲਾਂ ਬਾਤਾਂ ਮਾਰਨ ਲੱਗ ਗਿਆ, ਜਦੋਂ ਉਹਨੂੰ ਪਤਾ ਲੱਗਿਆ ਵੀਡੀਓ ਵੂਡੀਓ ਆਪਾਂ ਬਣਾਉਂਦੇ ਹਾਂ ਨਾ, ਉਹਨੇ ਦੱਸਣਾ ਸ਼ੁਰੂ ਕਰਤੀਆਂ।
ਹਾਂ ਹਾਂ।
ਉਹਦੇ ਨਾਲ ਜਿੱਥੇ ਅਸੀਂ ਬੈਠੇ ਗੱਲ ਕਰ ਰਹੇ ਸੀ, ਸਾਹਮਣੇ TV 'ਤੇ ਫਿਲਮ ਚੱਲ ਰਹੀ ਸੀ ਕੋਈ, ਫਿਲਮ ਦਾ ਮੈਨੂੰ ਪਤਾ ਨਹੀਂ ਨਾਮ, ਮੈਨੂੰ ਨਾਮ ਵੀ ਨਹੀਂ ਪਤਾ ਹੈਗਾ, ਪਰ ਉਹਦੇ 'ਚ ਸੀਨ ਹੋ ਰਿਹਾ ਸੀ।
ਹੂੰ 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 ਹੂੰ।
ਉਹਦੀ ਫਿਲਮ ਤਾਂ ਉਹਦੀ ਆ ਰੌਸ਼ਨ ਪ੍ਰਿੰਸ ਦੀ, ਪਤਾ ਨਹੀਂ, ਹਾਂ ਉਹਦੀ ਫਿਲਮ ਆ। ਅਤੇ ਉਹਦੇ ਵਿੱਚ ਕੋਈ ਸੀਨ ਦਿਖਾਇਆ ਹੋਇਆ ਸੀ ਵੀ ਮਾਂ ਬਾਪ ਇੰਡੀਆ ਤੋਂ ਆਉਂਦੇ ਨੇ, ਉਹ ਇੱਥੇ ਰਹਿੰਦੇ ਨੇ, ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਬਹੂ ਆ ਉਹਨਾਂ ਨੂੰ ਘਰੋਂ ਕੱਢ ਦਿੰਦੀ ਆ।
ਹਾਂ ਆ ਸਰਦਾਰ ਐਂਡ ਸਨ ਮੂਵੀ ਹੈ ਇਹ।
ਹਾਂ, ਉਹ ਫਿਲਮ ਆ।
ਮੈਂ ਵੀ ਕਿਸੇ ਨੂੰ ਦੱਸਿਆ ਤੀ, ਵੀ ਰੈਕਮੈਂਡ ਕੀਤੀ ਤੀ ਵੀ ਦਿਖਾਓ ਇਹਨਾਂ ਨੂੰ ਫਿਲਮ ਨੂੰ, ਇਹ ਦੇਖਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ।
ਹਾਂ। ਹਾਂ, ਅਤੇ ਇਹ ਫਿਲਮ ਥੋੜ੍ਹੀ ਜਿਹੀ ਐਂਡ 'ਜੇ ਚੱਲ ਰਿਹਾ ਸੀ ਹੈ ਨਾ, ਜਿੱਥੇ ਉਹ ਬਾਹਰ ਆ ਕੇ ਮੰਗਣਾ ਸ਼ੁਰੂ ਕਰ ਦਿੰਦੇ ਨੇ ਹੈ ਨਾ, ਵੀ ਅਸੀਂ ਮੁੰਡੇ ਦੇ ਘਰ ਨਹੀਂ ਜਾਂਦੇ, ਅਸੀਂ ਪੈਸੇ ਮੰਗ ਕੇ ਵਾਪਸ ਵਗ ਜਾਂਗੇ ਹੈ ਨਾ।
ਹੂੰ। ਹਾਂ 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 ਹਾਂ। ਆਹੋ, ਤੇ ਜ਼ਮੀਨ ਵੀ ਵੇਚ ਦਿੰਦੇ ਨੇ।
ਅਤੇ ਉਹ ਸੀਨ ਦੇਖਿਆ। ਹਾਂ, ਅਤੇ ਉਹ ਜਿਹੜਾ ਬਾਈ ਸੀ ਉਹਨੂੰ 20 ਸਾਲ ਹੋ ਗਏ ਇੱਥੇ, ਕਹਿੰਦਾ ਮੈਂ ਇੱਥੇ ਕਿੰਨੀਆਂ ਕੁ ਫੈਮਲੀਆਂ ਨੂੰ ਜਾਣਦਾ, ਮੈਨੂੰ 20 ਸਾਲ ਹੋ ਗਏ ਓਬਵੀਅਸਲੀ ਨਾ, ਸਾਰਿਆਂ ਨੂੰ ਉਹਨਾਂ ਨੂੰ ਜਾਣਦਾ ਜਿਹੜੇ 20-20 ਸਾਲ ਪਹਿਲਾਂ ਇੱਥੇ ਆਏ ਸੀ।
ਹਾਂ। ਹੂੰ ਹੂੰ
ਕਹਿੰਦਾ ਤੈਨੂੰ ਮੈਂ ਇੰਨੀ ਗੱਲ ਲਿਖ ਕੇ ਦੇ ਸਕਦਾ ਵੀ ਜਿਹੜੀ ਆਹ ਸਟੋਰੀ ਆ ਨਾ, ਇਹ 20 ਦੇ ਲਗਭਗ 19 ਘਰਾਂ ਦੀ ਸੇਮ ਸਟੋਰੀ ਆ। ਆਪਾਂ ਕੀ ਆ, ਆਪਾਂ ਤਾਂ ਪੁਰਾਣਿਆਂ ਨੂੰ ਜਾਣਦੇ ਨਹੀਂ ਹੈਗੇ, ਆਪਾਂ ਨਾ ਉਹਨਾਂ ਦੇ ਵਿੱਚ ਬੈਠੇ ਹਾਂ, ਪਰ ਜਿਹੜੇ ਬੰਦੇ ਵਿੱਚ ਬੈਠੇ ਨੇ, ਜਿਹੜੇ ਬੰਦੇ ਵਿੱਚ ਵਿਚਰ ਰਹੇ ਨੇ, ਉਹਨਾਂ ਨੂੰ ਸਭ ਪਤਾ।
ਹੂੰ ਹੂੰ। ਬਿਲਕੁਲ। ਹੂੰ।
ਉਹ ਕਹਿੰਦੇ ਵੀ ਹਰੇਕ ਘਰ ਦੀ ਇਹ ਸੇਮ ਸਟੋਰੀ ਆ, ਫਿਲਮ ਦੇ ਵਿੱਚ ਦਿਖਾਈ ਆ, ਇਹ ਕੋਈ ਵਧਾ ਚੜ੍ਹਾ ਕੇ ਨਹੀਂ ਦਿਖਾਈ ਜਾਂਦੇ।
ਸੱਚੀ ਹੈ।
ਬਸ ਉਹਦੇ ਵਿੱਚ ਤਾਂ ਇਹ ਕਿ ਥੋੜ੍ਹੀ ਜਿਹੀ ਇੱਕ ਉਹਨਾਂ ਦੀ ਬਾਪੂ ਦੀ ਉਹ ਦਿਖਾਤੀ ਨਾ ਕਿ ਹਾਂ ਵੀ ਮੈਂ ਰਹਿਣਾ ਹੀ ਨਹੀਂ, ਮੈਂ ਘਰੋਂ ਨਿਕਲ ਜਾਂਦਾ, ਪਰ ਕਹਿੰਦਾ ਨੋਰਮਲ ਘੁੱਟ ਘੁੱਟ ਕੇ ਰਹਿ ਰਹੇ ਨੇ। ਕਹਿੰਦਾ ਬਸ ਉਹ ਆਪਦੇ ਰਿਸ਼ਤੇ ਹੀ ਬਚਾਉਣ ਕਰਕੇ ਵੀ ਆਪਦੇ ਵੱਲੋਂ ਕੁਛ ਬਚਾ ਬਚਾ ਰੱਖ ਲਈਏ।
ਹੂੰ। ਯਾਰ ਕਈ ਵਾਰ ਹੁੰਦਾ ਨਾ ਆਪਦੇ ਜਵਾਕਾਂ ਦਾ ਰਿਸ਼ਤਾ ਬਣਾਉਣ ਵਾਸਤੇ ਵੀ ਉਹ ਪਾਸੇ ਹਟ ਜਾਂਦੇ ਵੀ ਚੱਲ ਆਪਾਂ ਕੀ ਲੈਣਾ, ਚੁੱਪ ਕਰਕੇ ਜ਼ਿੰਦਗੀ ਕੱਟੋ, ਠੀਕ ਹੈ, ਵੀ ਇਹਨਾਂ ਨੂੰ ਕੱਲ੍ਹ ਨੂੰ ਪਰੇਸ਼ਾਨੀ ਨਾ ਹੋਵੇ।
ਹਾਂ, ਬਿਲਕੁਲ। ਹੂੰ।
ਗੱਲ ਆ ਜਾਂਦੀ ਹੈ। ਦੇਖੋ ਯਾਰ ਵੀ ਤੁਹਾਡੇ ਹੱਥ ਆ ਸਾਰਾ ਨਾ, ਤੁਸੀਂ ਜੋ ਕਰਨਾ ਠੀਕ ਹੈ, ਤੁਸੀਂ ਆਪਦੇ ਜਵਾਕਾਂ ਵਾਸਤੇ ਚਲੋ ਚੰਗੀ ਸੋਚਦੇ ਹੋ ਨਾ, ਠੀਕ ਹੈ, ਸਾਰੇ ਹਰੇਕ ਚੰਗੀ ਸੋਚਦੇ ਹੋ, ਪਰ ਇਹ ਵੀ ਕੋਈ ਬਾਹਲਾ ਚੰਗਾ ਨਹੀਂ ਹੈਗਾ ਜੋ ਸੋਚ ਰਹੇ ਹੋ, ਹੈ ਨਾ।
ਬਿਲਕੁਲ। ਬਿਲਕੁਲ।
ਠੀਕ ਹੈ, ਹਰੇਕ ਬੈਟਰ ਫਿਊਚਰ ਬਾਰੇ ਸੋਚਦਾ, ਬਟ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਵਿਚਾਰ ਵਟਾਂਦਰਾ ਲਾ ਲਓ, ਧਿਆਨ ਮਾਰੋ। ਅੱਜ ਕੱਲ੍ਹ ਤਾਂ ਸਾਰਾ ਕੁਛ ਆ ਔਨਲਾਈਨ ਯੁੱਗ ਆ, ਹਰੇਕ ਚੀਜ਼ ਆ ਨਾ, ਵੀ ਦੇਖੋ ਵੀ ਹਰੇਕ ਕੰਟਰੀ ਦਾ ਅੱਗੇ ਫਿਊਚਰ ਕੀ ਆ, ਉੱਥੇ ਕੀ ਚੱਲ ਰਿਹਾ ਕੀ ਨਹੀਂ, ਹੈ ਨਾ।
ਬਿਲਕੁਲ।
ਮਤਲਬ ਐਂ ਹੀ ਅੱਗ 'ਚ ਨਾ ਧੱਕੋ ਜਵਾਕਾਂ ਨੂੰ, ਲਾਲਚ ਬਸ ਤਾਂ ਯਾਰ ਬਈ ਨਾ ਕਰੋ ਯਾਰ।
ਦਲੇਰ, ਦਲੇਰ, ਕੰਟਰੀ ਦਾ ਫਿਊਚਰ ਨੂੰ ਛੱਡ, ਹਨਾ, ਜਿਵੇਂ ਕਈ ਬੰਦੇ ਕਹਿੰਦੇ ਨੇ ਵੀ ਕੈਨੇਡਾ ਦੇ ਵਿੱਚ ਵਧੀਆ ਟਾਈਮ ਆਊਗਾ, ਪਰ ਜਿਹੜੇ ਬੰਦੇ ਪਹਿਲਾਂ ਦੇ ਆਏ ਹੋਏ ਨੇ, 20-30 ਸਾਲ ਹੋ ਗਏ, 1980-90 ਵੇਲੇ ਦੇ ਆਏ ਹੋਏ ਨੇ, ਉਹਨਾਂ ਨੇ ਤਾਂ ਚਲੋ ਹੁਣ ਤੱਕ ਪੈਸੇ ਕਮਾਏ ਨੇ, ਜਿੰਨਾ ਆਪਾਂ ਅੱਜ ਕੱਲ੍ਹ ਸਕਸੈਸ ਕਰ ਸਕਦੇ ਹਾਂ ਉਸ ਤੋਂ ਕਿਤੇ ਜ਼ਿਆਦਾ ਉਹ ਪਹਿਲਾਂ ਦੇ ਕਰ ਚੁੱਕੇ ਨੇ, ਉਹਨਾਂ ਕੋਲ ਦੋ ਦੋ ਤਿੰਨ ਤਿੰਨ ਘਰ ਵੀ ਨੇ।
ਹੂੰ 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 ਹੂੰ।
ਪਰ ਜੇ ਉਹ ਇੰਨੇ ਵਧੀਆ ਟਾਈਮ ਦੇ ਵਿੱਚ ਇੱਥੇ ਆਏ ਨੇ, ਫਿਰ ਵੀ ਉਹਨਾਂ ਦੇ ਮਾਂ ਬਾਪਾਂ ਦੀ ਜ਼ਿੰਦਗੀ ਇੰਨੀ ਕੁ ਘਟੀਆ, ਉਹ ਆਪਦੇ ਮਾਂ ਬਾਪ ਦੀ ਇੱਜ਼ਤ ਨਹੀਂ ਕਰ ਸਕਦੇ ਹੈਗੇ। ਮੈਂ ਜਿੰਨਾ ਮਰਜ਼ੀ ਪੈਸਾ ਕਮਾ ਲਾਂ ਕੈਨੇਡਾ ਰਹਿ, ਕੈਨੇਡਾ ਜਿੰਨਾ ਮਰਜ਼ੀ ਚੰਗਾ ਹੋਵੇ, ਤਾਂ ਮੈਂ ਆਪਦੇ ਮਾਂ ਬਾਪ ਨੂੰ ਉਹ ਡਿਸਰਿਸਪੈਕਟ ਦੇਣਾ ਚਾਹੂੰਗਾ ਹੀ ਨਹੀਂ ਆਹ ਪੈਸੇ ਦੇ ਬਦਲੇ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ। ਇਸ ਤੋਂ ਵਧੀਆ ਤਾਂ ਮੈਂ ਪ੍ਰੈਫਰ ਕਰੂੰਗਾ ਕਿ ਪੈਸੇ ਭਾਵੇਂ ਘੱਟ ਹੋ ਜਾਣ, ਮੈਂ ਇੰਡੀਆ ਦੇ ਵਿੱਚ ਘੱਟੋ ਘੱਟ ਮਾਂ ਬਾਪ ਦੀ ਰਿਸਪੈਕਟ ਤਾਂ ਬੰਦਾ ਕਰ ਸਕਦਾ, ਇੱਥੇ ਤਾਂ ਉਹ ਵੀ ਨਹੀਂ ਕਰ ਸਕਦਾ।
ਯਾਰ ਕਈ ਵਾਰ ਨਾ ਉਹ ਚੀਜ਼ ਨਾ ਹੋਵੇ ਵੀ ਤੁਸੀਂ ਤੁਹਾਨੂੰ ਸਾਰੀ ਉਮਰ ਦਾ ਪਛਤਾਵਾ ਹੀ ਰਹਿ ਜੇ ਕਈ ਗੱਲਾਂ ਦਾ, ਹੈ ਨਾ।
ਦੋ ਦੋ ਤਿੰਨ ਤਿੰਨ ਘਰਾਂ ਦੇ ਮਾਲਕ ਨਹੀਂ ਕਰਦੇ ਹੈਗੇ, ਫਿਰ ਆਪਾਂ ਕੀ ਕਰ ਲਾਂਗੇ? ਬਿਲਕੁਲ ਰਹੂਗਾ ਓਬਵੀਅਸਲੀ।
ਉਹ ਚੀਜ਼ ਨਾ ਕਰੋ ਕਦੇ ਵੀ ਨਾ, ਅਤੇ ਉਹਦੇ ਚਿੱਟਾ ਲਹੂ ਹੁੰਦਾ ਹੀ ਹੁੰਦਾ ਯਾਰ, ਉਹ ਚੀਜ਼ ਹੈ।
ਹਾਂ।
ਬਾਕੀ ਯਾਰ ਹਰੇਕ ਦੀ ਆਪੋ ਆਪਦੀ ਚੁਆਇਸ ਆ, ਬਟ ਮੈਨੂੰ ਐਂ ਲੱਗਦਾ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੋ ਰਹੀ ਜੋ ਇਹ ਚੀਜ਼ ਹੋ ਰਹੀ ਹੈ ਨਾ, ਕਿਉਂਕਿ ਇੰਡੀਆ ਦੇ ਵਿੱਚ ਹੁਣ ਜੇ ਅੱਜ ਦੀ ਯੂਥ, ਅੱਜ ਦਾ ਨੌਜਵਾਨ ਜੇ ਛੜੀ ਵਾਲੀ ਕਤਾਰ 'ਚ ਆ ਰਿਹਾ ਨਾ, ਕੱਲ੍ਹ ਨੂੰ ਉਹ ਪੰਜਾਬ ਤੋਂ ਬਾਹਰ ਝਾਤੀ ਮਾਰੂ, ਠੀਕ ਹੈ, ਕੋਈ ਯੂਪੀ ਜਾਊ, ਕੋਈ ਕਿਤੇ ਜਾਊ, ਹੈ ਨਾ।
ਹੂੰ। ਹੂੰ। ਬਿਲਕੁਲ।
ਉਹ ਫਿਰ ਹੌਲੀ ਹੌਲੀ ਨਾ ਤੁਹਾਡੇ ਜੋ ਸਿੱਖ ਜੱਟ ਆਪਾਂ ਪਤਾ ਨਹੀਂ ਕਿਹੜੀ ਚੀਜ਼ ਦਾ ਮਾਣ ਕਰਦੇ ਆ ਨਾ, ਉਹ ਮਿਕਸ ਹੋਊ ਕੰਮ, ਠੀਕ ਹੈ।
ਬਿਲਕੁਲ। ਹੂੰ।
ਤੁਹਾਡੇ ਜਵਾਕਾਂ ਦੇ ਨਾਨਕੀ ਉੱਧਰ ਹੋਇਆ ਕਰਨਗੇ ਜਿਨ੍ਹਾਂ ਨੂੰ ਆਪਾਂ ਭਈਆ ਕਹਿੰਦੇ ਹਾਂ,
ਸਹੀ ਗੱਲ ਆ।
ਸਹੀ ਗੱਲ ਆ।
ਹਾਂ।
ਅਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਅੱਗੇ ਜਾ ਕੇ ਕਿਵੇਂ ਆਪਣਾ ਪੰਥ ਬਚਿਆ ਰਹਿ ਜੂ, ਕਿਵੇਂ ਕਿਹੜੀ ਚੀਜ਼ ਬਚੀ ਰਹਿ ਜੂ, ਹੈ ਨਾ।
ਹੂੰ।
ਅਤੇ ਬਾਕੀ ਯਾਰ ਚਲੋ ਹੈ ਨਾ, ਹਰੇਕ ਸਿਆਣਾ ਆਪੋ ਆਪਦੇ, ਬਟ ਸਾਡੇ ਕੁਛ ਕੁ ਪੁਆਇੰਟ ਸੀਗੇ।
ਮੈਨੂੰ ਤਾਂ ਦਲੇਰ ਉਹ ਲੋਕਾਂ ਤੋਂ ਥੋੜ੍ਹਾ ਜਿਹਾ ਬੜਾ ਜ਼ਿਆਦਾ ਫੀਲ ਹੁੰਦਾ, ਸੌਰੀ ਮੈਂ ਤੈਨੂੰ ਟੋਕ ਰਿਹਾ ਵਿੱਚ, ਜਿਹੜੇ ਬੰਦੇ, ਕਈ ਵਾਰ ਮੈਂ comment ਪੜ੍ਹਦਾ, ਕਈ comment ਇਹੋ ਜਿਹੇ ਹੁੰਦੇ ਨੇ ਕਿ ਤੁਸੀਂ ਕੀ ਕਲਚਰ ਦੇ ਸੌਦਾਗਰ ਵੀ ਉਹ ਹੈ ਨਾ, ਵੀ ਕੀ ਹੁੰਦੇ ਨੇ, ਠੇਕੇਦਾਰ ਹੋ ਤੂੰ, ਕਲਚਰ ਕੁਲਚਰ ਦਾ ਕੀ ਕਰਨਾ, ਜ਼ਿੰਦਗੀ ਜਿਉਣੀ ਆ, ਰੋਟੀ ਪਿੱਛੇ ਬੰਦਾ ਜਾ ਰਿਹਾ, ਕਲਚਰ ਕੁਲਚਰ ਦਾ ਤੁਸੀਂ ਕੀ ਲੈਣਾ।
ਹੂੰ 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 ਹੂੰ। ਠੇਕੇਦਾਰ, ਹਾਂ ਹਾਂ।
ਮੈਨੂੰ ਤਾਂ ਉਹਨਾਂ ਦੀ ਸਮਝ ਨਹੀਂ ਆਉਂਦੀ ਹੈਗੀ ਬਾਈ, ਆਪਾਂ ਕਲਚਰ ਦਾ ਹਰੇਕ ਕਿਤੇ ਹਰ ਦੇਸ਼ 'ਚ ਕਲਚਰ ਰਿਚ ਨਹੀਂ ਹੈਗਾ ਜਿੰਨਾ ਪੰਜਾਬ ਦੇ ਵਿੱਚ ਆ।
ਨਹੀਂ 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 ਜੇ ਹਾਂ
ਤੁਹਾਡੇ ਕੋਲ ਹੈਗਾ, ਤੁਸੀਂ ਸਾਂਭ ਸਕਦੇ ਹੋ।
ਪਤਾ ਕੀ ਆ, ਕਲਚਰ ਤੋਂ ਠੀਕ ਆ ਤੁਹਾਨੇ ਨਹੀਂ ਲੈਣਾ, ਉਹ ਅਣਖ ਤੋਂ ਤਾਂ ਲੈਣਾ।
ਅਣਖ ਗੈਰਤ ਇਹ ਤਾਂ ਬਚੀ ਹੋਣੀ ਚਾਹੀਦੀ ਆ।
ਕਲਚਰ ਤਾਂ ਥੋੜ੍ਹਾ ਜਿਹਾ ਬਚਿਆ ਹੋਇਆ, ਅਣਖ ਨਹੀਂ ਬਚੀ ਹੋਈ।
ਹਾਂ, ਅਣਖ।
ਇਹ ਨੇ ਕੈਨੇਡਾ ਰਹਿ ਕੇ, ਕੈਨੇਡਾ ਇੰਡੀਆ ਦਾ ਕਲਚਰ ਛੱਡ ਕੇ ਕੈਨੇਡਾ ਦੇ ਵਿੱਚ ਹੀ ਰਹਿਣ ਦਾ ਫੈਸਲਾ ਲੈ ਲਿਆ, ਉਹਦੀ ਤਾਂ ਅਣਖ ਜਮਾਂ ਖਤਮ ਆ।
ਹਾਂ
ਠੀਕ ਆ, ਜਿਹੜੇ ਬੰਦੇ ਹਜੇ ਸੋਚ ਰਹੇ ਨੇ ਕਿ ਵੀ ਅਸੀਂ ਆਪਦੇ ਕਲਚਰ ਨਾਲ ਜੁੜ ਕੇ ਰਹਿਣਾ, ਪਿੱਛੇ ਜਾਣਾ, ਹਜੇ ਮੈਨੂੰ ਲੱਗਦਾ ਕਿ ਉਹਨਾਂ 'ਚ ਅਣਖ ਬਾਕੀ ਹੈ ਕਿ ਹਾਂ ਅਸੀਂ ਆਪਦੇ ਦਮ 'ਤੇ ਰਹਾਂਗੇ, ਆਪਦੇ ਕਲਚਰ ਨਾਲ ਜੁੜ ਕੇ ਰਹਾਂਗੇ।
ਹਾਂ ਹਾਂ, ਸਹੀ ਗੱਲ ਹੈ।
ਸਹੀ ਗੱਲ ਆ ਨਾ। ਚਲੋ ਬਸ ਇਹ ਥੋੜ੍ਹੀ ਜਿਹੀ ਗੱਲਾਂ ਸੀ ਇਸ ਵੀਡੀਓ ਦੇ ਵਿੱਚ, ਹੈ ਨਾ।
ਹੂੰ, ਬਿਲਕੁਲ।
ਤੁਸੀਂ ਜਿਹੜੇ ਵੀ ਵਿਊਅਰ ਭੈਣ ਭਰਾ ਇੱਥੇ ਵੀਡੀਓ ਦੇ ਐਂਡ ਤੱਕ ਪਹੁੰਚੇ ਨੇ, ਹੈ ਨਾ, ਓਬਵੀਅਸਲੀ ਤੁਸੀਂ ਸਾਨੂੰ ਸਪੋਰਟ ਕਰਦੇ ਹੋ ਅਤੇ ਅਸੀਂ ਤੁਹਾਡੀ ਸਪੋਰਟ ਕਰਕੇ ਵੀਡੀਓ ਬਣਾ ਰਹੇ ਹਾਂ। ਤੁਸੀਂ ਇਹ ਦੱਸਣ ਲਈ ਕਿ ਇੱਥੇ ਤੱਕ ਵੀਡੀਓ ਦੇਖੀ ਆ, comment ਦੇ ਵਿੱਚ ਕੋਈ ਹਾਰਟ, ਕੋਈ ਦਿਲ, ਕੋਈ ਇਮੋਜੀ, ਕੁਛ ਵੀ, ਕੋਈ ਥੰਬਸ ਅਪ ਜ਼ਰੂਰ comment ਕਰ ਦਿਓ। ਜੇ ਥੋੜ੍ਹਾ ਜਿਹਾ ਟਾਈਮ ਹੈਗਾ ਤਾਂ ਤੁਸੀਂ ਆਪਣਾ ਕੋਈ ਸਲਾਹ ਮਸ਼ਵਰਾ ਕੁਛ ਜ਼ਰੂਰ ਆਪਣੀ comment ਦੇ ਵਿੱਚ ਜ਼ਰੂਰ ਦਿਓ, ਹੈ ਨਾ। ਅਤੇ ਬਾਕੀ ਮਿਹਨਤ ਬਹੁਤ ਲੱਗਦੀ ਹੈ, ਜੇ ਤੁਹਾਨੂੰ ਦੱਸੀਏ। ਇਸ ਤੋਂ ਪਹਿਲਾਂ ਅਸੀਂ 3 ਵੀਡੀਓ ਬਣਾਈਆਂ, 4 ਬਣਾਈਆਂ, ਉਹ 4 ਦੇ ਵਿੱਚੋਂ 3 ਦੀ ਆਵਾਜ਼ ਨਹੀਂ ਆਈ, ਪਤਾ ਨਹੀਂ ਕੀ ਰੌਲਾ ਰਹਿ ਗਿਆ, ਇਸ ਕਰਕੇ ਅਸੀਂ ਦੁਬਾਰਾ ਬਣਾ ਰਹੇ ਹਾਂ।
ਰਿਪੀਟ ਬਣਾ ਰਿਹਾ ਸੀ।
ਤੁਸੀਂ ਸੋਚੋ ਵੀ ਮਿਹਨਤ ਬਹੁਤ ਲੱਗਦੀ ਹੈ ਹਰੇਕ ਚੀਜ਼ ਦੇ ਵਿੱਚ। ਨਾਲੇ ਹਾਂ, ਇੱਕ ਹੋਰ ਗੱਲ, ਕਈ ਕਹਿੰਦੇ ਨੇ ਹਾਂ ਤੁਹਾਨੂੰ ਤਾਂ ਪੈਸੇ ਬਣਦੇ, ਤਾਂ ਕਰੋਗੇ ਹੀ, ਕੋਈ ਪੈਸੇ ਪੂਸੇ ਵਾਲਾ ਕੋਈ ਸੀਨ ਨਹੀਂ। ਅਸੀਂ ਸਿਰਫ ਤਾਂ ਕਰਦੇ ਹਾਂ ਤਾਂ ਕਿ ਆਪਣੇ, ਹੈ ਨਾ, ਜੋ ਮਨ ਦੀਆਂ ਗੱਲਾਂ ਨੇ ਅਸੀਂ ਸਾਰਿਆਂ ਨਾਲ ਸਾਂਝੇ ਕਰ ਸਕੀਏ। ਪਹਿਲਾਂ ਹੀ ਹਨੇਰੇ ਹਨੇਰੇ ਦੇ ਵਿੱਚ ਬੜੇ ਲੋਕਾਂ ਨੇ ਬਹੁਤ ਗਲਤ ਡਿਸੀਜ਼ਨ ਲੈ ਲਏ।
ਹੂੰ।
ਅਸੀਂ ਕਿਸੇ ਦਾ ਕੋਈ ਮਤਲਬ ਕੋਈ ਫਾਇਦਾ ਨੁਕਸਾਨ ਤਾਂ ਅਸੀਂ ਕਰ ਨਹੀਂ ਸਕਦੇ, ਕਿਸੇ ਦਾ ਕੋਈ ਫਾਇਦਾ ਕਰਨ ਦੇ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ ਹੈਗੇ, ਪਰ ਜਿਹੜੇ 100 ਦੇ ਵਿੱਚੋਂ 1000 ਚੋਂ ਜੇ 20,000 ਬੰਦਾ ਵੀਡੀਓ ਦੇਖ ਰਿਹਾ, 20,000 ਚੋਂ ਜੇ 2-4 ਵੀ ਸਮਝ ਗਏ ਨਾ, ਉਹ ਵੀ ਸਾਡੇ ਲਈ ਇੱਕ ਕਹਿ ਸਕਦੇ ਵੀ ਇੱਕ ਗੁੱਡ ਪੁਆਇੰਟ ਹੈ ਕਿ ਹਾਂ ਅਸੀਂ ਘੱਟੋ ਘੱਟ 1-2 ਬੰਦਿਆਂ ਨੂੰ ਹੀ ਸਮਝਾ ਚੁੱਕੇ ਹਾਂ। ਅਸੀਂ ਕੋਈ ਨੈਗੇਟਿਵ ਚੀਜ਼ ਨਹੀਂ ਦੱਸ ਰਹੇ ਕੈਨੇਡਾ ਬਾਰੇ, ਅਸੀਂ ਰਿਐਲਿਟੀ ਦੱਸ ਰਹੇ ਹਾਂ। ਜਿਹਨੂੰ ਨੈਗੇਟਿਵ ਸਮਝਣਾ ਤੁਸੀਂ ਨੈਗੇਟਿਵ ਸਮਝ ਸਕਦੇ ਹੋ, ਜਿਹੜੇ ਪੋਜ਼ੀਟਿਵ ਸਮਝ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਯਾਰ ਦੇਖ, ਜਿਨ੍ਹਾਂ ਨੇ ਤਾਂ ਉਰੇ ਰਹਿਣਾ ਹੈਗਾ ਉਹਨਾਂ ਦਾ ਤਾਂ ਕੋਈ ਲਾਗਾ ਦੇਗਾ ਹੈ ਨਹੀਂ ਸਾਡੀ ਵੀਡੀਓ ਨਾਲ, ਠੀਕ ਆ।
ਹਾਂ
ਜਿਹੜੇ ਡਬਲ ਮਾਈਂਡਡ ਨੇ, ਕਿਤੇ ਨਾ ਕਿਤੇ ਸੋਚ ਰਹੇ ਨੇ, ਉਹ ਦੋ ਬੀੜੀਆਂ 'ਚ ਹੈਗੇ ਨੇ, ਉਹਨਾਂ ਨੂੰ ਜ਼ਰੂਰ ਦਿਸ਼ਾ ਨਿਰਦੇਸ਼ ਮਿਲ ਸਕਦੀ ਸਾਡੀ ਵੀਡੀਓ ਦੇਖ ਕੇ ਵੀ ਹਾਂ ਯਾਰ ਵੀ ਕਿਹੜਾ ਪਾਸਾ ਚੂਜ਼ ਕੀਤਾ ਜਾਵੇ।
ਬਿਲਕੁਲ, ਉਹਨਾਂ ਨੂੰ ਵੀ ਆ ਜਿਹੜੇ ਕੈਨੇਡਾ ਆਉਣ ਦੀ ਸੋਚ ਰਹੇ ਨੇ, ਪਰ ਕਈ ਵਿਊਅਰ ਤਾਂ ਮਤਲਬ ਐਵੇਂ ਦੇ ਨੇ ਜਿਹੜੇ ਵੀਡੀਓ ਸਾਡੀ ਸ਼ੁਰੂ ਤੋਂ ਦੇਖ ਰਹੇ ਨੇ, ਪਰ ਉਹ ਸਿਰਫ ਦੇਖ ਰਹੇ ਨੇ, ਪਰ ਉਹ ਕੈਨੇਡਾ ਆ ਵੀ ਰਹੇ ਨੇ ਬਾਅਦ 'ਚ।
ਹੂੰ ਹੂੰ,
ਅਤੇ ਚਲੋ ਕੋਈ ਗੱਲ ਨਹੀਂ, ਡਿਸੀਜ਼ਨ ਆਪਣਾ ਆਪਣਾ, ਸਾਡਾ ਤਾਂ ਕੰਮ ਸਿਰਫ ਦੱਸਣਾ ਹੀ ਆ, ਹੈ ਨਾ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।